ਹਾਂਜੀ, ਅੱਜ ਨੂਰ ਕੇ ਘਰੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਦਾ ਹੈਗਾ ਆਖਰੀ ਦਿਨ ਤੇ ਸਵੇਰੇ ਸਵੇਰੇ ਆ ਕੇ ਪਹਿਲਾਂ ਆਪਾਂ ਗੁਰੂ ਸਾਹਿਬ ਜੀ ਅੱਗੇ ਸਿਰ ਝੁਕਾਇਆ। ਹਲਵਾਈ ਦੀ ਟੀਮ ਵੱਲੋਂ ਚਾਹ ਪਾਣੀ ਲੱਗ ਕੇ ਪੂਰਾ ਤਿਆਰ ਸੀ ਤੇ ਆਪਣੇ ਯਾਰਾਂ ਦੋਸਤਾਂ ਤੋਂ ਹੋਈ ਸ਼ੁਰੂਆਤ। ਲਓ ਜੀ, ਆਪਣੇ ਯਾਰ ਦੋਸਤ ਸਭ ਤੋਂ ਪਹਿਲਾਂ ਪਹੁੰਚੇ ਤੇ ਇਹਨਾਂ ਦਾ ਕੀਤਾ ਸਵਾਗਤ। ਨੂਰ ਦੀਆਂ ਸਹੇਲੀਆਂ ਤਾਂ ਤਿਆਰ ਹੋ ਕੇ ਆ ਗਈਆਂ, ਪਰ ਨੂਰ ਹਜੇ ਤੱਕ ਤਿਆਰ ਨਹੀਂ ਹੋਈ। ਫਿਰ ਨੂਰ ਦੇ ਡੈਡੀ ਤੇ ਸਜਾਈ ਦਸਤਾਰ। ਫਿਰ ਆਪਣੇ ਮੂਵੀ ਵਾਲੇ ਵੀਰ ਵੀ ਪਹੁੰਚ ਚੁੱਕੇ ਸੀ, ਆਉਂਦੇ ਸਾਰ ਹੀ ਇਹਨਾਂ ਨੇ ਖਿੱਚ ਦਿੱਤੀ ਤਿਆਰੀ। ਫਿਰ ਨਾਲ ਦੀ ਨਾਲ ਪਿੰਡ ਦੀ ਸੰਗਤ ਆਉਣੀ ਹੋ ਗਈ ਸ਼ੁਰੂ, ਜਿਨ੍ਹਾਂ ਭੈਣ ਭਰਾਵਾਂ ਨੂੰ ਵੀ ਸੱਦਾ ਦਿੱਤਾ ਸੀ ਤੇ ਨਾਲ ਨਾਲ ਸਾਰੇ ਭੈਣ ਭਰਾਵਾਂ ਨੂੰ ਤੁਹਾਡੇ ਭਰਾ ਨੇ ਬੇਨਤੀ ਕੀਤੀ, ਵੀਰੋ ਤੇ ਭੈਣੋ, ਪਹਿਲਾਂ ਚਾਹ ਪਾਣੀ ਛਕ ਲਓ, ਉਸ ਤੋਂ ਬਾਅਦ ਮੱਥਾ ਟੇਕ ਕੇ 2 ਘੰਟੇ ਆਰਾਮਦਾਰੀ ਨਾਲ ਕੀਰਤਨ ਦਾ ਆਨੰਦ ਮਾਣਿਓ। ਲਓ ਜੀ, ਫਿਰ ਨਾਲ ਲੱਗਦੇ ਨੂਰ ਨੇ ਵੀ ਪਲੇਟ ਚੱਕ ਲਈ, ਨਾਲ ਹੀ ਆਪਣੀ ਜਸਪ੍ਰੀਤ ਭੈਣ ਤੇ ਗੁਰੀ ਵੀਰ ਵੀ ਪਹੁੰਚ ਚੁੱਕੇ ਸੀ। ਸਾਰੀ ਫੈਮਿਲੀ ਨਾਲ ਮਿਲਾ ਕੇ ਫਿਰ ਵੀਰ ਹੋਣਾਂ ਨੂੰ ਛਕਾਇਆ ਚਾਹ ਪਾਣੀ ਤੇ ਗੱਲਾਂ ਬਾਤਾਂ ਕੀਤੀਆਂ। ਫਿਰ ਹੌਲੀ ਹੌਲੀ ਕਰਕੇ ਇਕੱਠ ਵਧਣ ਲੱਗ ਗਿਆ। ਸਾਡੀਆਂ ਚਾਚੀਆਂ, ਤਾਈਆਂ, ਮਾਸੀਆਂ, ਭੈਣਾਂ, ਭਾਬੀਆਂ ਪਹੁੰਚ ਕੇ ਪਕੌੜੇ ਛਕਣ ਲੱਗ ਪਈਆਂ ਤੇ ਨਾਲ ਹੀ ਨੂਰ ਦੀ ਸਹੇਲੀਆਂ ਨਾਲ ਪਕੌੜਿਆਂ ਪਿੱਛੇ ਹੋ ਗਈ ਲੜਾਈ। ਜਦੋਂ ਮੈਂ ਕੈਮਰਾ ਔਨ ਕੀਤਾ, ਨੂਰ ਨਾਲ ਹੀ ਹੱਸਣ ਲੱਗ ਪਈ, ਕਹਿੰਦੀ ਹੀ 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 ਹੀ। ਇੱਧਰ ਭਾਈ ਸਾਹਿਬ ਨੂੰ ਮੈਂ ਰਿਸ਼ਤੇਦਾਰਾਂ ਦੀ ਮੂਵੀ ਬਣਾਉਣ ਵਾਸਤੇ ਸੱਦਿਆ ਸੀ, ਇਹ ਮੇਰੀ ਮੂਵੀ ਬਣਾਈ ਜਾਣ। ਫਿਰ ਨੂਰ ਨੇ ਕੀਤੀਆਂ ਗੁਰੀ ਵੀਰ ਹੋਣਾਂ ਨਾਲ ਗੱਲਾਂ ਤੇ ਨਾਲ ਹੀ ਆਪਣਾ ਪਹੁੰਚ ਗਿਆ ਵੱਡਾ ਭਰਾ ਬਾਈ ਸੁਖਜਿੰਦਰ ਸਿੰਘ ਲੋਪੋ, ਸ਼ੌਂਕੀ ਸਰਦਾਰ ਨਾਮ ਤੋਂ ਬਾਈ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਆ ਤੇ ਬਾਈ ਘੋੜੇ ਰੱਖਣ ਦਾ ਬਹੁਤ ਸ਼ੌਕੀਨ ਆ। ਨਾਲ ਬਾਈ ਪ੍ਰੀਤ ਹੋਣੀ ਪਹੁੰਚੇ ਸੀ ਤੇ ਨਾਲ ਹੀ ਆਪਣੀ ਮੀਨੂ ਭੈਣ ਵੀ ਪਹੁੰਚ ਚੁੱਕੀ ਸੀ। ਗਾਏ ਸਵੇਰੇ ਦੇ ਨਾਮ ਤੇ ਡਾਇਲੌਗ ਬਹੁਤ ਮਸ਼ਹੂਰ ਹੋਇਆ ਸੀ ਭੈਣ ਦਾ, ਤੁਸੀਂ ਸਾਰੇ ਭੈਣ ਨੂੰ ਜਾਣਦੇ ਹੋ। ਸਾਡੇ ਲਈ ਸਾਰੇ ਸਤਿਕਾਰਯੋਗ ਸੀ, ਪਰ ਜਿਹੜੀ ਰੂਹ ਸਾਡੇ ਕੋਲੇ ਹੁਣ ਪਹੁੰਚੀ ਆ, ਉਹ ਸੱਚੀ ਬਹੁਤ ਸਤਿਕਾਰਯੋਗ ਆ। ਬਾਈ ਪਾਲ ਖਰੋੜ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ, ਜਿਹੜੇ ਦਰਿੰਦੇ ਲੋਕ ਮੰਦਬੁੱਧੀ ਲੋਕਾਂ ਨੂੰ, ਬੇਸਹਾਰਾ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਗੁਲਾਮ ਰੱਖ ਕੇ ਉਹਨਾਂ ਤੋਂ ਕੰਮ ਕਰਵਾਉਂਦੇ ਆ, ਬਾਈ ਉਹਨਾਂ ਲੋਕਾਂ ਨੂੰ ਉਹਨਾਂ ਦਰਿੰਦਿਆਂ ਦੇ ਘਰੋਂ ਛੁਡਾ ਕੇ ਆਪਣੀ ਸੰਸਥਾ ਦੇ ਵਿੱਚ ਲਿਆ ਕੇ ਉਹਨਾਂ ਦੀ ਸੇਵਾ ਕਰਦੇ ਆ ਤੇ ਉਹਨਾਂ ਦਰਿੰਦਿਆਂ ਕੋਲੋਂ ਉਹਨਾਂ ਦਾ ਬਣਦਾ ਹੱਕ ਵੀ ਦਿਵਾਉਂਦੇ ਆ। ਬਾਈ ਹੁਣੀ ਸਾਡੇ ਪਹਿਲੇ ਸੱਦੇ ਤੇ ਸਾਡੇ ਪਿੰਡ ਪਹੁੰਚੇ। ਵੀਰੇ ਦਾ ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਪਰਿਵਾਰ ਵੱਲੋਂ। ਸਾਡੇ ਪਿੰਡ ਦੇ ਬਹੁਤ ਐਸੇ ਭੈਣ ਭਰਾ ਸੀਗੇ ਜਿਹੜੇ ਵੀਰੇ ਨੂੰ ਵੇਖ ਕੇ ਆਉਂਦੇ ਸਾਰ ਹੀ ਰੋ ਪਏ, ਕਹਿੰਦੇ ਵੀਰੇ ਤੁਸੀਂ ਬਹੁਤ ਸੋਹਣਾ ਕੰਮ ਕਰਦੇ ਆ, ਤੁਹਾਡੇ ਵਰਗਾ ਕੰਮ ਕੋਈ ਵੀ ਨਹੀਂ ਕਰ ਸਕਦਾ, ਪਰਮਾਤਮਾ ਇਹ ਵੀਰ ਨੂੰ ਚੜ੍ਹਦੀ ਕਲਾ 'ਚ ਰੱਖੇ। ਫਿਰ ਸਾਡੇ ਪਿੰਡ 'ਚੋਂ ਕਬੱਡੀ ਜਗਤ ਦਾ ਚਮਕਦਾ ਸਿਤਾਰਾ ਬਾਈ ਬੱਬੂ ਭਿੰਡਰ ਵੀ ਪਹੁੰਚਿਆ। ਬਾਈ ਦਾ ਬਹੁਤ ਬਹੁਤ ਧੰਨਵਾਦ, ਬਾਈ ਦੇ ਨਾਲ ਬਹੁਤ ਪਿਆਰ ਆ, ਸਾਡਾ ਵੱਡਾ ਭਰਾ ਵਾ ਬਾਈ ਬੱਬੂ ਭਿੰਡਰ। ਫਿਰ ਮਿੰਨੀ ਮਿੰਨੀ ਕੀਰਤਨ ਦੀ ਆਵਾਜ਼ ਮੇਰੇ ਕੰਨਾਂ 'ਚ ਪੈ ਰਹੀ ਸੀ ਤੇ ਬਹੁਤ ਸਕੂਨ ਮਿਲ ਰਿਹਾ ਸੀ। ਫਿਰ ਪਹੁੰਚੇ ਸਾਡੇ ਪਿੰਡ ਦੇ ਸਤਿਕਾਰਯੋਗ ਪ੍ਰਾਇਮਰੀ ਸਕੂਲ ਦੇ ਟੀਚਰ, ਜਿਨ੍ਹਾਂ ਨੇ ਸਾਨੂੰ ਪੜ੍ਹਾਇਆ ਤੇ ਜਿਨ੍ਹਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ। ਹੌਲੀ ਹੌਲੀ ਕਰਕੇ ਪੰਡਾਲ ਦੇ ਵਿੱਚ ਸੰਗਤ ਸਜਣੀ ਹੋ ਗਈ ਸ਼ੁਰੂ ਤੇ ਚੱਲਦੇ ਕੀਰਤਨ ਦੇ ਵਿੱਚ ਬਾਈ ਪਾਲ ਖਰੋੜ ਜੀ ਨੇ ਕੀਤਾ ਰਾਗੀ ਸਿੰਘਾਂ ਤੇ ਪਾਠੀ ਸਿੰਘਾਂ ਦਾ ਸਤਿਕਾਰ। ਸਾਡੀ ਬਹੁਤ ਰੀਝ ਸੀ ਵੀ ਜਿਹੜੇ ਸਾਡੇ ਪਾਠੀ ਸਿੰਘ ਆ ਤੇ ਰਾਗੀ ਸਿੰਘ ਆ, ਉਹਨਾਂ ਦਾ ਸਤਿਕਾਰ ਬਾਈ ਪਾਲ ਖਰੋੜ ਜੀ ਦੇ ਹੱਥੋਂ ਕਰਾਇਆ ਜਾਵੇ, ਕਿਉਂਕਿ ਬਾਈ ਪਾਲ ਖਰੋੜ ਜੀ ਦੀ ਸੇਵਾ ਜਿਹੜੀ ਉਹ ਬਹੁਤ ਵੱਡੀ ਸੇਵਾ ਵਾ। ਜਿਹੜੇ ਇਨਸਾਨ ਦੀ ਸੇਵਾ ਨੂੰ ਦੇਖ ਕੇ ਇਨਸਾਨ ਦਾ ਰੋਣ ਨਿਕਲ ਜਾਏ ਨਾ ਬਾਈ, ਉਹ ਇਨਸਾਨ ਸੱਚੀ ਪ੍ਰਮਾਤਮਾ ਨੇ ਭੇਜਿਆ ਹੁੰਦਾ ਤੇ ਬਾਈ ਪਾਲ ਖਰੋੜ ਜੀ ਨੂੰ ਸੱਚੀ ਪ੍ਰਮਾਤਮਾ ਨੇ ਭੇਜਿਆ ਵਾ। ਫਿਰ ਪਹੁੰਚੇ ਸਾਡੇ ਵੱਡੇ ਵੀਰ ਸੁਖਵਿੰਦਰ ਸਿੰਘ ਪੀਪੀ, ਵੀਰ ਦਾ ਬਹੁਤ ਬਹੁਤ ਧੰਨਵਾਦ। ਵੀਰ ਜੀ ਕਹਿੰਦੇ ਨੂਰ ਦਾ ਘਰ ਦੇਖਣਾ। ਉਸ ਤੋਂ ਬਾਅਦ ਵੀਰ ਜੀ ਨੇ ਘਰ ਦੇਖ ਕੇ ਬਹੁਤ ਦੁਆਵਾਂ ਦਿੱਤੀਆਂ, ਬਹੁਤ ਮਨ ਖੁਸ਼ ਹੋਇਆ। ਫਿਰ ਆਪਣੇ ਵੀਰ ਪਹੁੰਚੇ ਬਾਬਾ ਰਤਨ ਦੇਵ ਸੇਵਾ ਸੁਸਾਇਟੀ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਤੋਂ। ਵੀਰ ਹੋਣੀ ਵੀ ਬਾਈ ਪਾਲ ਖਰੋੜ ਵਾਂਗੂ ਬਹੁਤ ਸੇਵਾ ਕਰਦੇ, ਵੀਰ ਹੋਣਾਂ ਦਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਫਿਰ ਪਹੁੰਚੇ ਬਾਈ ਗੋਵਿੰਦਾ ਸਰਦਾਰ ਤੇ ਉਹਨਾਂ ਦੀ ਪੂਰੀ ਟੀਮ। ਜੇ ਮੈਂ ਗੱਲ ਕਰਾਂ ਤੇ ਅੱਜ ਕੱਲ੍ਹ ਵੱਡੀਆਂ ਵੱਡੀਆਂ ਕੰਪਨੀਆਂ ਨਾ 10-10 ਲੱਖ ਰੁਪਈਆ ਚੱਕੀ ਫਿਰਦੀਆਂ ਬਾਈ ਉਹਨਾਂ ਦਾ ਐਡਵਰਟਾਈਜ਼ਮੈਂਟ ਕਰਾਉਣ ਲਈ। ਪਰ ਵੀਰੇ ਹੁਣੀ ਆਪਣੇ ਭਰਾ ਵਾ, ਬਾਈ ਹੁਣੀ ਆਪਣੇ ਪਹਿਲੇ ਸੱਦੇ ਤੇ ਪਹੁੰਚੇ, ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਫਿਰ ਵੀਰੇ ਉਹਨਾਂ ਦੀ ਕੀਤੀ ਸੇਵਾ। ਫਿਰ ਮਹਾਰਾਜ ਦੀ ਸਵਾਰੀ ਜਾਂਦੇ ਸਮੇਂ ਸਾਰੀ ਸੰਗਤ ਨੇ ਸਿਰ ਝੁਕਾ ਕੇ ਮੱਥਾ ਟੇਕਿਆ ਤੇ ਅਰਦਾਸ ਕੀਤੀ, ਪ੍ਰਮਾਤਮਾ ਜਲਦੀ ਫਿਰ ਤੋਂ ਸਾਡੇ ਘਰ ਦੇ ਵਿੱਚ ਚਰਨ ਪਾਉਣ। ਫਿਰ ਬਾਈ ਪਾਲ ਖਰੋੜ ਜੀ ਨੇ ਜਾਂਦੇ ਟਾਈਮ ਨੂਰ ਦੇ ਭਰਾ ਨੂੰ ਲੋਹੜੀ ਦਾ ਸ਼ਗਨ ਦਿੱਤਾ, ਕਿਉਂਕਿ ਨੂਰ ਦੇ ਭਰਾ ਦੀ ਸੀਗੀ ਲੋਹੜੀ, ਤੇ ਸਾਰੀ ਸੰਗਤ ਨੂੰ ਫਤਿਹ ਬੁਲਾ ਕੇ ਉੱਥੋਂ ਚਲੇ ਗਏ। ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਸਾਡੇ ਪਹਿਲੇ ਸੱਦੇ ਤੇ ਪਹੁੰਚੇ। ਫਿਰ BM security Moga ਤੋਂ ਗੋਲਡੀ ਵੀਰ ਦੀ ਪੂਰੀ ਟੀਮ ਪਹੁੰਚੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਲਾਸਟ ਤੇ ਗੁਰੀ ਵੀਰੇ ਨਾਲ, ਜਸਪ੍ਰੀਤ ਭੈਣ ਨਾਲ, ਮੀਨੂ ਭੈਣ ਨਾਲ ਤੇ ਗਵਿੰਦੇ ਸਰਦਾਰ ਦੀ ਪੂਰੀ ਟੀਮ ਤੇ ਮੇਰੀ ਸਾਰੀ ਫੈਮਿਲੀ ਨਾਲ ਗੱਲਾਂ ਬਾਤਾਂ ਮਾਰੀਆਂ। ਉਸ ਤੋਂ ਬਾਅਦ ਬਹੁਤ ਸਾਰੇ ਭੈਣ ਭਰਾਵਾਂ ਨਾਲ ਫੋਟੋਆਂ ਖਿਚਾਈਆਂ ਤੇ ਫਿਰ ਗਵਿੰਦੇ ਵੀਰ ਹੋਣੀ ਕਹਿੰਦੇ ਅਸੀਂ ਨੂਰ ਦਾ ਘਰ ਦੇਖਣਾ। ਉਹਨਾਂ ਵੀਰਾਂ ਨੂੰ ਸਾਰਾ ਨੂਰ ਦਾ ਘਰ ਦਿਖਾਇਆ ਤੇ ਬਹੁਤ ਦੁਆਵਾਂ ਦਿੱਤੀਆਂ। ਕਹਿੰਦੇ ਵੀਰੇ ਤੁਸੀਂ ਬਹੁਤ ਚੰਗਾ ਕੀਤਾ। ਮੈਂ ਕਿਹਾ ਵੀਰੇ ਮੈਂ ਕੁਛ ਨਹੀਂ ਕਰਨ ਵਾਲਾ, ਸਭ ਕੁਛ ਪਰਮਾਤਮਾ ਨੇ ਕੀਤਾ, ਮੈਂ ਤਾਂ ਇਨਸਾਨ, ਮੇਰੀ ਤਾਂ ਡਿਊਟੀ ਲਾਈ ਪਰਮਾਤਮਾ ਨੇ, ਜਿੰਨੀ ਕੁ ਮੇਰੀ ਡਿਊਟੀ ਲਾਈ ਮੈਂ ਨਿਭਾਈ ਜਾਂਦਾ ਵਾਂ। ਤੇ ਵੀਰ ਹੋਣੀ ਜਿੰਨੇ ਵੀ ਇੱਥੇ ਪਹੁੰਚੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗਵਿੰਦੇ ਵੀਰ ਉਹਨਾਂ ਨੇ ਮੇਰਾ ਘਰ ਵੀ ਦੇਖਿਆ, ਬਹੁਤ ਦੁਆਵਾਂ ਦਿੱਤੀਆਂ, ਧੰਨਵਾਦ ਵੀਰੇ ਉਹਨਾਂ ਦਾ ਇੱਥੇ ਪਹੁੰਚਣ ਤੇ। ਫਿਰ ਸਾਡੇ ਘਰੇ ਬੈਠ ਕੇ ਗਵਿੰਦੇ ਵੀਰ ਉਹਨਾਂ ਨੇ ਪੀਤੀ ਚਾਹ ਤੇ ਸਿੱਧੂ ਮੂਸੇਵਾਲੇ ਦੇ ਸਟੈਚੂ ਨੂੰ ਦੇਖ ਕੇ ਬਹੁਤ ਭਾਵੁਕ ਹੋਏ। ਉਸ ਤੋਂ ਬਾਅਦ ਵੀਰੇ ਉਹਨਾਂ ਨੇ ਅੱਗੇ ਜਾਣਾ ਸੀ ਪ੍ਰਮੋਸ਼ਨ ਵਾਸਤੇ, ਫਿਰ ਵੀਰੇ ਉਹਨਾਂ ਨੇ ਕਿਹਾ ਅਲਵਿਦਾ ਤੇ thank you so ਮੱਚ। ਜਿੰਨੇ ਵੀ ਰਿਸ਼ਤੇਦਾਰ, ਭੈਣ ਭਰਾ, ਪਿੰਡ ਵਾਸੀ ਪਹੁੰਚੇ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। Thank you so ਮੱਚ ਜਿਨ੍ਹਾਂ ਭੈਣ ਭਰਾਵਾਂ ਨੇ ਵਲੌਗ ਦੇਖਿਆ ਤੇ ਜਲਦੀ ਮਿਲਦੇ ਆ ਅਗਲੇ ਵਲੌਗ ਦੇ ਵਿੱਚ। Thank you so much.